ਪਟਿਆਲਾ ਵਿੱਚ ਪੁਲਿਸ ਕਰਮੀਆਂ ਵੱਲੋਂ ਹੋਈ Colonel Pushpinder Singh ਦੀ ਕੁੱਟਮਾਰ ਦੇ ਮਾਮਲੇ ਵਿੱਚ ਕਰਨਲ ਅਤੇ ਉਸ ਦੇ ਪਿਤਾ ਦੇ ਹੱਕ ਵਿੱਚ ਨਿਤਰੇ Ex ServiceMen Association. ਜੇਕਰ ਪੁਲਿਸ ਅਧਿਕਾਰੀਆਂ ਵੱਲੋਂ ਦੋਸ਼ੀ ਕਰਮਚਾਰੀਆਂ ਵਿਰੁੱਧ ਕਾਰਵਾਈ ਨਾ ਕੀਤੀ ਗਈ ਤਾਂ ਵੱਡੇ ਐਕਸ਼ਨ ਦੀ ਤਿਆਰੀ ਉਲੀਕਣ ਦੀ ਦਿੱਤੀ ਚੇਤਾਵਨੀ।
ਮੀਡੀਆ ਦੇ ਮੈਂਬਰ ਸਾਹਿਬਾਨ ਜਿਹੜੇ ਆਏ ਨੇ, ਉਹਨਾਂ ਨੂੰ welcome ਕਰਦਾ ਤੇ ਨਾਲ ਦੀ ਨਾਲ ਤਮਾਮ ਐਕਸ ਸਰਵਿਸਮੈਨ ਬਾਡੀਜ਼ ਤੇ ਤਮਾਮ ਐਕਸ ਸਰਵਿਸ ਦੀ ਤਰਫੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਆਏ ਨੇ ਸਾਡੀ ਆਵਾਜ਼ ਨੂੰ ਉੱਚਾ ਕਰਨ ਵਾਸਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਟਿਆਲੇ ਵਿੱਚ 13-14 ਦੀ ਰਾਤ ਨੂੰ ਕੀ ਹੋਇਆ, ਉਹ ਮੈਂ ਰਿਪੀਟ ਨਹੀਂ ਕਰਾਂਗਾ, ਪਰ ਮੈਂ ਜੋ ਉਹਦੇ ਅਸਰ ਨੇ ਤਾਂ ਜੋ ਉਹਦਾ ਐਕਸ਼ਨ ਹੋਣਾ ਚਾਹੀਦਾ, ਉਹ ਰਿਪੀਟ ਕਰਾਂਗਾ। ਸਭ ਤੋਂ ਪਹਿਲਾਂ ਉਹਦਾ ਅਸਰ, ਇੱਕ ਸਰਵਿੰਗ ਕਰਨਲ ਨੂੰ ਜੇ ਆਪਣਾ ਆਇਡੈਂਟੀਟੀ ਕਾਰਡ ਦਿਖਾਉਣ ਦੇ ਬਾਵਜੂਦ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਫੌਜ ਨੂੰ ਡੀਮੋਰਲਾਈਜ਼ ਕਰਨਾ ਚਾਹੁੰਦੇ ਨੇ। ਇਹਦੇ ਨਾਲ ਫੌਜ ਦੇ ਵਿੱਚ ਡੀਮੋਰਲਾਈਜੇਸ਼ਨ ਫੈਲੇਗੀ, ਕਿਉਂਕਿ ਜਿਹੜੀ ਆਰਗੇਨਾਈਜੇਸ਼ਨ, ਜਿਹੜਾ ਇੰਡੀਵਿਜੂਅਲ ਆਪਣੀ ਇੱਜ਼ਤ ਨਹੀਂ ਬਚਾ ਸਕਦਾ, ਉਹ ਕੰਟਰੀ ਦੀ ਇੱਜ਼ਤ ਕਦੇ ਨਹੀਂ ਬਚਾ ਸਕੇਗਾ। ਔਰ ਇਹਦੇ ਨਾਲ, ਇਸ ਇਨਸੀਡੈਂਟ ਦੇ ਨਾਲ ਸਾਡੇ ਦੁਸ਼ਮਣ ਪਾਕਿਸਤਾਨ, ਚੀਨ ਤੇ ਦੂਜਿਆਂ ਨੂੰ ਇਹ ਮੈਸੇਜ ਆਏਗਾ ਕਿ ਹਿੰਦੁਸਤਾਨ ਦੀ ਫੌਜ ਇੰਨੀ ਨਿਕੰਮੀ ਹੈ ਕਿ ਪੁਲਿਸ ਤੋਂ ਕੁੱਟ ਖਾ ਲੈਂਦੀ ਹੈ, ਤੇ ਹਿੰਦੁਸਤਾਨ ਦੀ ਗਵਰਨਮੈਂਟ ਪੰਜਾਬ ਦੀ ਇੰਨੀ ਨਿਕੰਮੀ ਹੈ ਕਿ ਪੁਲਿਸ ਵਾਲਿਆਂ ਤੇ ਕੁਝ ਨਹੀਂ ਕਰਦੀ। ਇਹ ਹੈ ਪਹਿਲਾ ਇਸ਼ੂ ਨੈਸ਼ਨਲ ਸਿਕਿਉਰਿਟੀ ਨੂੰ ਡੈਮੇਜ ਕਰਨ ਦਾ। ਦੂਜਾ ਇਸ਼ੂ ਹੈ ਕਿ ਪੁਲਿਸ ਹਾਇਰਾਰਕੀ ਨੇ ਕਲਪ੍ਰਿਟਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਨਹੀਂ ਕਰ ਰਹੇ ਨੇ। ਫੈਮਿਲੀ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫੈਮਿਲੀ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਹਿੰਦੇ ਆ ਕਿ ਅਸੀਂ ਸਸਪੈਂਡ ਕੀਤਾ ਤੇ FIR ਕੀਤੀ, ਪਰ FIR ਦੇ ਵਿੱਚ ਕਿਸੇ ਬੰਦੇ ਦਾ ਨਾਂ ਨਹੀਂ ਹੈ। ਇਸ FIR ਦਾ ਕੋਈ ਮਤਲਬ ਨਹੀਂ ਹੈ। ਇਹ ਸਿਰਫ ਲੀਪਾ ਪੋਚੀ ਹੈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਅਸੀਂ ਸਟਰੋਂਗਲੀ ਤੁਹਾਡੇ ਥਰੂ ਡਿਮਾਂਡ ਕਰਦੇ ਹਾਂ ਕਿ ਇਸ ਕੇਸ ਦੀ ਜੁਡੀਸ਼ੀਅਲ ਇਨਕੁਆਇਰੀ ਇੱਕ ਹਾਈ ਕੋਰਟ ਦੇ ਜੱਜ ਦੇ ਥਰੂ ਹੋਣੀ ਚਾਹੀਦੀ ਹੈ, ਤਾਂ ਕਿ ਪੁਲਿਸ ਦੀ ਡਿਪਾਰਟਮੈਂਟਲ ਇਨਕੁਆਇਰੀ ਦਾ ਸਾਨੂੰ ਕੋਈ ਭਰੋਸਾ ਨਹੀਂ ਹੈ, ਉਹ ਆਪਣੇ ਬੰਦਿਆਂ ਨੂੰ ਬਚਾਉਣਗੇ ਤੇ ਕੇਸ ਨੂੰ ਰਫੂ ਦਫੂ ਕਰਨਗੇ। ਜੇ ਇਹ ਕੇਸ ਰਫੂ ਦਫੂ ਹੋ ਜਾਂਦਾ ਹੈ ਤਾਂ ਨੈਸ਼ਨਲ ਸਿਕਿਉਰਿਟੀ ਬੜੀ ਬੁਰੀ ਤਰ੍ਹਾਂ ਅਫੈਕਟ ਹੋਗੀ, ਕਿਉਂਕਿ ਇਸ ਤੋਂ ਬਾਅਦ ਫੌਜ ਡੀਮੋਰਲਾਈਜ਼ ਹੋ ਜਾਏਗੀ। ਉਹ ਕਹਿਣਗੇ ਕਿ ਸਾਡਾ ਕੋਈ ਸੁਣਨ ਵਾਲਾ ਨਹੀਂ ਹੈ ਔਰ ਉਹਨਾਂ ਦਾ ਕੋਈ ਮਾਈ ਬਾਪ ਨਹੀਂ ਹੈ, ਉਹਨਾਂ ਦੀ ਜੋ ਮਰਜ਼ੀ ਗੁੰਡਾ ਬੇਇੱਜ਼ਤੀ ਕਰੇ, ਪੁਲਿਸ ਬੇਇੱਜ਼ਤੀ ਕਰੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਇਸ ਕਰਕੇ ਤੁਹਾਡੇ ਥਰੂ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਅਵੇਅਰ ਕਰੋ ਕਿ ਨੈਸ਼ਨਲ ਸਿਕਿਉਰਿਟੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਨੈਕਸਟ, ਪੁਲਿਸ ਦੇ ਅਫਸਰ ਕਹਿੰਦੇ ਆ ਜੀ, ਇਹ ਜੇ ਅਸੀਂ ਪੁਲਿਸ ਨੂੰ ਜ਼ਿਆਦਾ ਕ੍ਰਿਟਿਸਾਈਜ਼ ਕਰਾਂਗੇ, ਇਹਨਾਂ ਦਾ ਮੋਰਾਲ ਡਾਊਨ ਹੋਏਗਾ। ਇਹ ਬਿਲਕੁਲ ਗਲਤ ਹੈ। ਮੋਰਾਲ ਦੀ ਬੇਸਿਸ ਹੁੰਦੀ ਹੈ ਇਨਸਾਫ। ਜਿਹੜੀ ਆਰਗੇਨਾਈਜੇਸ਼ਨ ਦੇ ਵਿੱਚ ਇਨਸਾਫ ਨਹੀਂ ਹੁੰਦਾ, ਜਿਹੜੀ ਆਰਗੇਨਾਈਜੇਸ਼ਨ ਵਿੱਚ ਡਿਸਪਲਿਨ ਨਹੀਂ ਹੁੰਦਾ, ਉਹ ਆਰਗੇਨਾਈਜੇਸ਼ਨ ਨੀਚੇ ਤੇ ਨੀਚੇ ਚਲੀ ਜਾਏਗੀ। ਇਸ ਕਰਕੇ ਇਨਸਾਫ ਦੇਣ ਨਾਲ ਮੋਰਾਲ ਨੀਚੇ ਨਹੀਂ ਜਾਂਦਾ, ਬਲਕਿ ਮੋਰਾਲ ਉੱਚਾ ਜਾਂਦਾ ਹੈ। ਇਸ ਕਰਕੇ ਅਸੀਂ ਪੰਜਾਬ ਪੁਲਿਸ ਦੀ ਹਾਇਰਾਰਕੀ ਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਮੋਰਾਲ ਦਾ ਬਹਾਨਾ ਲਾ ਕੇ ਉਹਨਾਂ ਨੂੰ ਕਵਰ ਨਾ ਕਰੋ, ਬਲਕਿ ਉਹਨਾਂ ਨੂੰ ਤੁਸੀਂ ਸਜ਼ਾ ਦਿਓ।
ਨੈਕਸਟ, ਫੌਜ ਕੰਟਰੀ ਦਾ ਲਾਸਟ ਪਿੱਲਰ ਹੈ। ਜਦੋਂ ਸਾਰੇ ਫੇਲ ਹੋ ਜਾਂਦੇ ਹੈ, ਪੁਲਿਸ ਫੇਲ ਹੋ ਜਾਂਦੀ ਹੈ, ਸਿਵਲ ਐਡਮਿਨਿਸਟ੍ਰੇਸ਼ਨ ਫੇਲ ਹੋ ਜਾਏ, ਉਹ ਫੌਜ ਨੂੰ ਲਾਉਂਦੇ ਆ। ਫੌਜ ਕਦੇ ਫੇਲ ਨਹੀਂ ਹੋਈ, ਬੇਸ਼ੱਕ ਖੂਹ ਚੋਂ ਬੱਚਾ ਕੱਢਣਾ ਹੋਵੇ ਜਾਂ ਬ੍ਰਿਜ ਬਣਾਉਣਾ ਹੋਵੇ ਜਾਂ ਕਿਸੇ ਆਫਤ ਦੇ ਵਿੱਚ ਬਚਾਉਣਾ ਹੋਵੇ। ਪਰ ਜੇ ਤੁਸੀਂ ਫੌਜ ਨੂੰ ਇਸ ਤਰ੍ਹਾਂ ਇਲ ਟਰੀਟ ਕਰੋਗੇ ਤੇ ਫੌਜ ਦਾ ਮਨੋਬਲ ਗਿਰੇਗਾ, ਉਹ ਆਪਣਾ ਕੰਮ ਨਹੀਂ ਕਰ ਸਕਣਗੇ। ਇਸ ਕਰਕੇ ਸਾਡੀ ਤਰਫੋਂ ਰਿਕੁਐਸਟ ਹੈ ਕਿ ਇਹ ਪੂਰੇ ਮੀਡੀਆ, ਪੂਰੀ ਕੰਟਰੀ ਦੇ ਵਿੱਚ, ਬਲਕਿ ਅਬਰੋਡ ਵੀ ਇਹ ਮੈਸੇਜ ਭੇਜੇ ਕਿ ਨੈਸ਼ਨਲ ਸਿਕਿਉਰਿਟੀ ਨੂੰ ਜਿਹੜੀਆਂ ਵੀ ਆਰਗੇਨਾਈਜੇਸ਼ਨ ਜਾਂ ਬੰਦੇ ਡੈਮੇਜ ਕਰਦੇ ਨੇ, ਉਹ ਕਸੂਰਵਾਰ ਨੇ ਤੇ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਇਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਉਸ ਤੋਂ ਬਾਅਦ ਇਹਨਾਂ ਦਾ ਉਹਨਾਂ FIR ਪਾਇਆ ਜਾਵੇ। ਜਿਵੇਂ ਪਹਿਲਾਂ ਕਿਹਾ ਕਿ ਇਹਦੇ ਜੁਡੀਸ਼ੀਅਲ ਇਨਕੁਆਇਰੀ ਹੋ ਜੱਜ ਦੇ ਸਾਹਿਬ ਦੇ ਤਰਫੋਂ ਔਰ ਇਹਨਾਂ ਨੂੰ ਪ੍ਰੋਪਰ ਸਜ਼ਾ ਮਿਲੇ, ਜਿਹੜਾ ਕਿ ਮਿਨੀਮਮ ਡਿਸਮਿਸਲ ਹੋਏ ਤੇ ਜੇਲ੍ਹ ਹੋਵੇ। ਇਦੋਂ ਘੱਟ ਸਾਨੂੰ ਹੋਰ ਕੋਈ ਚੀਜ਼ ਐਕਸੈਪਟੇਬਲ ਨਹੀਂ ਹੈ। ਅਸੀਂ ਨਹੀਂ ਚਾਹੁੰਦੇ ਕਿ ਕੰਟਰੀ ਦਾ ਡਿਫੈਂਸ, ਕੰਟਰੀ ਦੀ ਸਿਕਿਉਰਿਟੀ ਵੀਕ ਹੋਵੇ। ਅਸੀਂ ਪੂਰੀ ਆਪਣੀ ਜ਼ਿੰਦਗੀ ਸਰਵਿਸ ਕੀਤੀ ਹੈ, ਲੜਾਈਆਂ ਲੜੀਆਂ ਨੇ, ਇਨਸਰਜੈਂਸੀ ਲੜੀ ਹੈ, ਸਭ ਕੁਝ ਕੀਤਾ ਹੈ। ਹੁਣ ਅਸੀਂ ਨਹੀਂ ਚਾਹੁੰਦੇ ਕਿ ਫਿਊਚਰ ਦੇ ਵਿੱਚ ਸਾਡੀ ਨੈਸ਼ਨਲ ਸਿਕਿਉਰਿਟੀ ਵੀਕ ਹੋਵੇ ਇਹੋ ਜਿਹੇ ਐਕਸ਼ਨਾਂ ਕਰਕੇ। Thank you.
ਤੁਹਾਨੂੰ ਯਾਦ ਹੋਣਾ ਹੈ, ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਦੀ ਗੱਲ ਹੈ। ਉਹਨਾਂ ਦੇ ਮੁੰਡੇ ਨੇ ਅੰਮ੍ਰਿਤਸਰ ਫੌਜੀਆਂ ਦੀ ਲੇਡੀਜ਼ ਦੇ ਨਾਲ ਕੁਝ ਬਦਤਮੀਜ਼ੀ ਕੀਤੀ ਸੀ ਔਰ ਉਹਨੂੰ ਫੌਜ ਨੇ ਇਹੋ ਜਿਹਾ ਲੈਸਨ ਸਿਖਾਇਆ ਸੀ ਕਿ ਕੈਰੋਂ ਸਾਹਿਬ ਖੁਦ ਪਲਟਨ 'ਚ ਜਾ ਕੇ ਹੱਥ ਜੋੜ ਕੇ ਬੱਚੇ ਨੂੰ ਵਾਪਸ ਲੈ ਕੇ ਆਏ ਸੀ। ਔਰ ਉਹਦੇ ਨਾਲ ਸਾਡੇ ਜਿਹੜੇ ਰਿਲੇਸ਼ਨ ਨੇ ਫੌਜੀਆਂ ਦੇ ਤੇ ਆਮ ਪਬਲਿਕ ਦੇ, ਪੁਲਿਸ ਦੇ, ਉਹ ਬੜੇ ਅੱਛੇ ਵਧੇ ਸੀ। ਔਰ ਇਸੇ ਤਰ੍ਹਾਂ ਹੀ ਇੱਕ ਦੋ ਹੋਰ ਵੀ ਟਾਵੇਂ ਟਾਵੇਂ ਕੇਸ ਹੋਏ ਨੇ। ਅਗਰ ਇਹ ਪੁਲਿਸ ਵਾਲੇ ਖਾ ਪੀ ਕੇ ਇਹਨਾਂ ਦਾ ਦਿਮਾਗ ਪੁੱਠਾ ਚੱਲ ਸਕਦਾ ਹੈ, ਤੇ ਸਾਡੇ ਵੀ ਜਵਾਨ ਬੈਰਕਾਂ 'ਚ ਬੈਠਦੇ ਨੇ, ਉਹ ਵੀ ਉਬਾਲ ਖਾ ਸਕਦੇ ਨੇ। ਇਸ ਕਰਕੇ ਸਾਡੇ ਜਿਹੜੇ ਸੈਨਿਕ ਨੇ, ਤਾਂ ਕਿ ਉਹਨਾਂ ਨੂੰ ਹੌਸਲਾ ਦਿੱਤਾ ਜਾਏ ਵੀ don't worry, ਤੁਸੀਂ ਨਹੀਂ ਯੂਨੀਫਾਰਮ 'ਚ ਬੋਲ ਸਕਦੇ, ਪਰ ਅਸੀਂ ਬੈਠੇ ਹਾਂ ਤੁਹਾਡੇ ਪਿੱਛੇ, ਅਸੀਂ ਬੋਲਾਂਗੇ, ਅਸੀਂ ਤੁਹਾਡੀ ਆਵਾਜ਼ ਬਣਾਂਗੇ। ਔਰ ਇਹ ਜਿਹੜਾ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇੱਕ ਮੈਸੇਜ ਇਹ ਵੀ ਜਾਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ J&K ਦੇ ਵਿੱਚ ਇਸ ਵੇਲੇ ਪੁਲਿਸ ਤੇ ਆਰਮੀ ਦੋਨੋਂ ਰਲ ਕੇ ਆਪਰੇਸ਼ਨ ਕਰ ਰਹੇ ਨੇ। ਹੋ ਸਕਦਾ ਇਹ ਲੋੜ ਕੱਲ੍ਹ ਨੂੰ ਪੰਜਾਬ 'ਚ ਵੀ ਆ ਜਾਏ। ਤਾਂ ਪੁਲਿਸ ਔਰ ਆਰਮੀ ਦਾ ਅਗਰ ਆਪੇ 'ਚ ਮਨਮੁਟਾਵ ਜ਼ਿਆਦਾ ਵੱਧ ਜਾਏਗਾ, ਤੇ ਉਸ ਹਾਲਤ ਵਿੱਚ ਇਹ ਕੋਆਪਰੇਸ਼ਨ ਜਿਹੜਾ ਹੈ, ਇਹ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਕਿਉਂਕਿ ਸਾਡੇ ਜਵਾਨ ਵੀ ਬੈਰਕਾਂ 'ਚ ਗੁੱਸਾ ਖਾ ਕੇ ਬੈਠੇ ਨੇ। ਅਗਰ ਉਹ ਬਾਹਰ ਨਿਕਲ ਆਉਣ ਤੇ ਫਿਰ ਕੀ ਕਰਾਂਗੇ? ਅਫਸਰ ਦੇ ਕਿਹਾਂ ਤੇ ਨਹੀਂ ਰੁਕਣਾ। ਤੁਸੀਂ ਦੇਖਿਆ ਹੋਣਾ 84 'ਚ ਬੈਰਕਾਂ 'ਚੋਂ ਜਵਾਨ ਉੱਠ ਕੇ ਦੌੜ ਗਏ ਸੀ, ਸਾਰੇ ਨਿਕਲ ਆਏ ਸੀ। ਔਰ ਜਦੋਂ ਦੇਖੋ ਹੱਦ ਵੱਧ ਜਾਂਦੀ ਹੈ, ਉਦੋਂ ਫਿਰ ਕੁਝ ਵੀ ਹੋ ਸਕਦਾ ਹੈ। ਇਸ ਵੇਲੇ ਲਾਅ ਐਂਡ ਸਿਚੁਏਸ਼ਨ ਜਿਹੜੀ ਹੈ ਓਵਰਆਲ ਕੰਟਰੀ ਦੇ ਵਿੱਚ ਕੋਈ ਇੰਨੀ ਅੱਛੀ ਨਹੀਂ ਚੱਲ ਰਹੀ। ਰੋਜ਼ ਕਿਤੇ ਨਾ ਕਿਤੇ ਗੁੰਡਾਗਰਦੀ, ਕੁਛ ਨਾ ਕੁਛ ਹੁੰਦਾ ਹੈ। ਔਰ ਇਹੋ ਜਿਹੇ ਜਿਹੜੇ ਇਹੋ ਜਿਹੇ ਪਲੀਜ਼, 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 ਬਾਅਦ ਚ ਬੋਲਿਆ ਜੇ, ਤੁਹਾਨੂੰ ਟਾਈਮ ਦੇਵਾਂਗੇ, ਲਾਲ ਪਗੜੀ ਬੰਨ੍ਹ ਕੇ, ਫਿਕਰ ਨਾ ਕਰੋ।
ਪੰਜਾਬ ਹੈਗੀ ਸੂਰਮਿਆਂ ਦੀ ਧਰਤੀ।
ਅੱਛਾ, ਇਹ ਜਿਹੜੇ ਤੁਸੀਂ ਦੇਖਿਆ ਹੋਣਾ ਹੈ, ਪੂਰੇ ਇੰਡੀਆ 'ਚ ਹੋ ਰਿਹਾ ਹੈ। ਆ 2 ਮਹੀਨਿਆਂ ਦੀ ਗੱਲ ਹੈ, 3 ਦੀ, ਗਵਾਲੀਅਰ ਦੇ ਵਿੱਚ ਇੱਕ ਮੇਜਰ ਸਾਹਿਬ ਜਾ ਰਹੇ ਸੀ ਗੱਡੀ ਤੇ, ਉਹਦੀ ਗੱਡੀ ਨਾਲ ਕੋਈ ਐਕਸੀਡੈਂਟ ਥੋੜਾ ਬਹੁਤ ਕਿਸੇ ਦਾ ਹੋ ਗਿਆ ਤੇ ਉਹ ਪੁਲਿਸ ਨੇ ਮੇਜਰ ਸਾਹਿਬ ਨੂੰ ਫੜ ਕੇ, ਉਹਦੀ ਵਾਈਫ ਗੱਡੀ 'ਚ ਬੈਠੀ ਹੈ, ਫੜ ਕੇ ਥਾਣੇ ਲੈ ਗਏ, ਅੰਦਰ ਬੰਦ ਕਰਤਾ। ਉੱਥੋਂ ਦੇ ਐਕਸ ਸਰਵਿਸਮੈਨ ਇਕੱਠੇ ਹੋ ਕੇ ਥਾਣੇ ਜਾ ਕੇ ਮੇਜਰ ਸਾਹਿਬ ਨੂੰ ਛੁਡਾਇਆ। ਦੇਖੋ, ਆਪੇ 'ਚ ਐਕਸ ਸਰਵਿਸਮੈਨ ਜਿਹੜੇ ਨੇ ਪੰਜਾਬ ਦੇ ਸਭ ਤੋਂ ਜ਼ਿਆਦਾ ਐਕਟਿਵ ਨੇ, ਪਰ ਗਵਾਲੀਅਰ 'ਚ ਵੀ ਉਹੀ ਹਾਲਤ ਹੈ। ਜਦੋਂ ਲੋੜ ਪੈਂਦੀ ਹੈ, ਇਹ ਸਾਰੇ ਆ ਕੇ ਬੋਲਦੇ ਨੇ ਔਰ ਸਾਰੇ ਮਦਦ ਲਈ ਆਉਣਗੇ ਕੱਲ ਨੂੰ। ਹੋਰ ਨੂੰ ਪੁੱਛ ਲਓ ਇੱਕ ਪੁਆਇੰਟ।